ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਆਏ, ਜਿਹੜਾ ਦਿਨ ਮਨਾ ਰਹੇ ਹੋ, ਕਿਹੜੇ ਸੰਬੰਧ 'ਚ ਮਨਾਇਆ ਜਾ ਰਿਹਾ?
ਮੈਂ ਜੀ ਮਾਝਾ ਜ਼ੋਨ ਜਨਰਲ ਸਕੱਤਰ ਆਦਿਵਾਸੀ ਗੁਰੂ ਗਿਆਨਨਾਥ ਪੂਰਬ ਸੰਘਰਸ਼ ਦਲ ਪ੍ਰਧਾਨ ਕੁਲਦੀਪ ਸਿੰਘ ਮਕਬੂਲਪੁਰਾ। ਔਰ ਸਾਡੀ ਜਿਹੜੀ ਸੰਸਥਾ ਵਾ, ਜਿਹੜੀ ਸੇਵਾ ਨਿਭਾਉਂਦੀ ਪਈ ਆ, ਸੋਢੀ ਸੰਗਤ ਸੇਵਾ ਸੰਸਥਾ ਫਾਊਂਡੇਸ਼ਨ, ਜਿਹੜੀ ਮਿਨਿਸਟਰੀ ਆਫ ਕਾਰਪੋਰੇਟ ਜਿਹੜੀ ਆ ਸਾਨੂੰ ਮਾਨਤਾ ਪ੍ਰਾਪਤ ਹੋਈ ਆ, ਔਰ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਜੀ ਦੇ ਆਸ਼ੀਰਵਾਦ ਦੇ ਸਦਕਾ ਜਿਹੜੇ ਆ ਅੱਜ ਸਾਡੇ ਸੰਤ ਮਹਾਂਪੁਰਖ ਬਾਬਾ ਬਲਦੇਵ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਆ, ਜੋ ਅਸੀਂ ਹਰ ਸਾਲ ਮਨਾਉਂਦੇ ਆ। ਔਰ ਇਸ ਤੋਂ ਉਪਰੰਤ ਬਾਰ੍ਹਵੇਂ ਮਹੀਨੇ ਦੇ ਵਿੱਚ ਸਮਾਗਮ ਕਰਾਏ ਜਾ ਰਹੇ ਨੇ। ਔਰ ਜੋ ਵੀ ਇਸ ਵਰਗ ਵਾਸੀ, ਇਸ ਪਿੰਡ ਵਾਸੀ, ਇਸ ਪੰਜਾਬ ਵਾਸੀ ਧਾਰਮਿਕ ਪ੍ਰੋਗਰਾਮਾਂ ਦਾ ਅਸੀਂ ਉਲੀਕੇ ਆ ਕਿ ਸਾਡੇ ਪੰਜਾਬ ਨੂੰ ਔਰ ਸਾਡੇ ਇਲਾਕੇ ਨੂੰ ਔਰ ਸਾਡੇ ਭਾਈਚਾਰਕ ਸਾਂਝ ਜਿਹੜੀ ਆ ਇੱਦਾਂ ਹੀ ਬਣੀ ਰਵੇ। ਔਰ ਜਿਹੜੀ ਸੰਸਥਾ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਂਦੇ ਨੇ, ਕਿਉਂਕਿ ਅਸੀਂ ਸਾਡੇ ਪਿਤਾ ਜੀ ਦਾ ਜਿਹੜਾ ਸਾਲਾਨਾ ਬਰਸੀ ਮਨਾਉਣ ਦਾ ਮੇਨ ਮਕਸਦ ਇਹ ਕਿ ਅਸੀਂ ਉਹਨਾਂ ਦੇ ਕੀਤੇ ਰਾਹਾਂ ਤੇ ਚੱਲੀਏ। ਸ਼ੁਰੂ ਤੋਂ ਹੀ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਕਿ ਪੁੱਤਰ ਜੀ, ਜਿਹਨੇ ਸੇਵਾ ਕਰਨੀ ਨਾ ਸੰਗਤ ਦੀ, ਉਹਨੂੰ ਕਦੇ ਵੀ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨਹੀਂ ਰੱਖਦਾ, ਉਹਨੂੰ ਭਾਗ ਲੱਗੇ ਰਹਿੰਦੇ ਨੇ। ਅਸੀਂ ਸੰਗਤ ਦੀ ਸੇਵਾ ਨਿਭਾਉਂਦੇ ਹਾਂ, ਸਾਲ ਬਾਅਦ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਉਹਨਾਂ ਦੀ ਯਾਦ ਵਿੱਚ ਸਾਰਿਆਂ ਨੂੰ ਸੇਧ ਦਿੰਦੇ ਹਾਂ ਕਿ ਆਪਣੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ ਔਰ ਉਹਨਾਂ ਦੇ ਦਿਨ ਜਿਹੜੇ ਆ ਉਹ ਯਾਦ ਰੱਖਿਆ ਕਰੋ। ਜੇ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਾਂਗੇ ਤੇ ਸਾਡੇ ਬੱਚੇ ਸਾਡਾ ਸਤਿਕਾਰ ਕਰਨਗੇ। ਔਰ ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।